ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। So video ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਜਿਸ ਜਿਸ ਦੇ ਵੀ ਮੋਬਾਈਲ ਦੇ ਵਿੱਚ ਇਹ ਵੀਡੀਓ ਜਾਂਦੀ ਹੈ, ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਮਸਲਾ ਹੀ ਕੁਛ ਇਦਾਂ ਦਾ ਹੈ, ਬਹੁਤ ਹੀ ਸ਼ਰਮਸਾਰ ਕਰਨ ਵਾਲਾ ਮਸਲਾ ਹੈ। ਤੇ ਇਹ ਵੀਡੀਓ ਹੋ ਸਕਦਾ ਤੁਸੀਂ ਪਹਿਲਾਂ ਵੀ ਦੇਖੀ ਹੋਵੇ, ਕਿਉਂਕਿ ਦੋ ਤਿੰਨ ਦਿਨਾਂ ਤੋਂ ਇਹ ਵੀਡੀਓ ਹਰ ਇੱਕ ਇਹ ਕਹਿ ਲਓ ਵੀ ਪਲੇਟਫਾਰਮ ਤੇ ਚੱਲ ਰਹੀ ਹੈ। ਸੋ ਅਸਲ ਵਿੱਚ ਮਸਲਾ ਕੀ ਹੈ? ਤਰਨ ਤਾਰਨ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਸਬਰਾ। ਸੋ ਉੱਥੇ ਹੋਇਆ ਕਿ ਕਿਸੇ ਗਰੀਬ ਦੇ ਉਸਨੇ ਇੱਕ ਦੋ ਇਹ ਕਹਿ ਲਓ ਵੀ ਇੱਕ ਦੋ ਮੱਝਾਂ ਰੱਖੀਆਂ ਹੋਈਆਂ ਸੀ ਤੇ ਅਚਾਨਕ ਕਿਸੇ ਹੰਕਾਰੀ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਇੱਕ ਮੱਝ ਜਾ ਵੜੀ। ਸੋ ਉਸ ਹੰਕਾਰੇ ਹੋਏ ਜ਼ਿਮੀਂਦਾਰ ਨੇ ਇਹ ਕਹਿ ਲਓ ਕਿ ਕੀ ਕੀਤਾ, ਜੋ ਟਰੈਕਟਰ ਹੁੰਦਾ, ਟਰੈਕਟਰ ਦੇ ਮਗਰ ਕਰਾਹ ਹੁੰਦਾ, ਕਰਾਹ ਦੇ ਨਾਲ ਉਸ ਮੱਝ ਨੂੰ ਬੰਨ੍ਹ ਕੇ ਰੋਡ ਦੇ ਉੱਪਰ, ਜਿੱਦਾਂ ਆਪਾਂ ਕਈ ਵਾਰੀ ਦੇਖਦੇ ਹੁੰਦੇ ਹਾਂ ਬਿਜਲੀ ਵਾਲੇ ਖੰਭੇ ਨਹੀਂ ਹੁੰਦੇ, ਕਈ ਵਾਰੀ ਆਪਣੇ ਕਿਸਾਨ ਭਰਾ, ਜ਼ਿਮੀਂਦਾਰ ਭਰਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਂਦੇ ਨੇ, ਇਸ ਤਰੀਕੇ ਮਤਲਬ ਉਸ ਬੇਜ਼ਬਾਨ ਮੱਝ ਨੂੰ ਖਿੱਚਿਆ। ਸੋ ਮਸਲਾ ਬਹੁਤ ਹੀ ਸ਼ਰਮਸਾਰ ਕਰਨ ਵਾਲਾ ਹੈ। ਤੇ ਪਹਿਲਾਂ ਕੀ ਹੁੰਦਾ ਸੀ, ਜਦੋਂ ਕਿਤੇ ਜਦੋਂ ਆਪਾਂ ਬਲਦਾਂ ਨਾਲ ਇਹ ਕਹਿ ਲਓ ਵੀ ਬਿਜਾਈ ਕਰਦੇ ਸੀ, ਜਤਾਈ, ਜੋ ਵੀ ਜੋ ਖੇਤੀ ਦਾ ਕੰਮ ਬਲਦਾਂ ਨਾਲ ਕਰਦੇ ਸੀ, ਜਦੋਂ ਕਿਤੇ ਕਿਸਾਨ ਵੀਰ ਜਾਂ ਉਹਨਾਂ ਦੇ ਇਹ ਮੰਨ ਲਓ ਵੀ ਆਪਣੇ ਜੋ ਸਾਂਝੀ ਸੀਰੀ ਰਲਦੇ ਸੀ, ਉਹ ਜਦੋਂ ਕਿਤੇ ਕਿਸੇ ਕਣਕ ਲਾ ਲਓ, ਬਾਜਰਾ ਲਾ ਲਓ, ਜੋ ਵੀ ਬੀਜਦੇ ਸੀ, ਉਹ ਕੀ ਕਰਦੇ ਸੀ, ਜਦੋਂ ਉਹ ਹਲ ਵਾਸਤੇ ਇੱਕ ਉਹ ਹੁੰਦਾ ਮਤਲਬ ਜਿਹਦੇ ਵਿੱਚੋਂ ਪਾਉਂਦੇ ਹੁੰਦੇ ਆ, ਇੱਕ ਬੋਰੀ ਦਾ ਬਣਾ ਕੇ ਜਾਂ ਉੱਦਾਂ ਹੁੰਦਾ ਸੀ, ਉਹਦੇ ਵਿੱਚ ਜਦੋਂ ਉਹ ਉਹਦੇ ਵਿੱਚ ਪਾਉਂਦੇ ਸੀ ਮੁੱਠੀਆਂ ਲਾ ਲਓ, ਉਹ ਪਹਿਲਾਂ ਕਹਿੰਦੇ ਹੁੰਦੇ ਸੀ ਗਊ ਦਾ, ਗਰੀਬ ਦਾ, ਚਿੜੀ ਦਾ, ਜਨੌਰ ਦਾ, ਹਾਲੀ ਦਾ, ਪਾਲੀ ਦਾ, ਤੇ ਲਾਸਟ ਦੇ ਵਿੱਚ ਕਹਿੰਦੇ ਸੀਗੇ ਸੀਰੀ ਦਾ ਜਾਂ ਮਤਲਬ ਸਾਂਝੀ ਦਾ, ਉਸ ਤੋਂ ਬਾਅਦ ਕਾਮਿਆਂ ਦਾ ਤੇ ਫਿਰ ਸਾਡਾ, ਫਿਰ ਉਸ ਤੋਂ ਬਾਅਦ ਕਹਿੰਦੇ ਸੀ ਮਾਲਕ ਦਾ। ਤੇ ਉਸ ਵੇਲੇ ਬਰਕਤਾਂ ਹੀ ਬਰਕਤਾਂ ਸੀ। ਸੋ ਅੱਜ ਜੋ ਇਹ ਪਾਪ ਚੱਲ ਰਹੇ ਨੇ, ਸੋ ਇਹਨਾਂ ਦਾ ਜੋ ਨਿਪਟਾਰਾ ਉਹ ਵੀ ਇਸੇ ਧਰਤੀ ਤੇ ਹੁੰਦਾ। ਆਪਾਂ ਦੇਖਦੇ ਹਾਂ ਕਿੰਨੇ ਜ਼ੁਲਮ ਵੱਧ ਰਹੇ ਨੇ, ਕਿੰਨੇ ਹਾਦਸੇ ਹੁੰਦੇ ਨੇ, ਆਪਾਂ ਸੁਣਦੇ ਹਾਂ ਕਿਤੇ ਆਹ ਹੋ ਗਿਆ, ਕਿਤੇ ਆਹ ਹੋ ਗਿਆ। ਇਹ ਹੁੰਦਾ ਇਸ ਤਰ੍ਹਾਂ, ਮਤਲਬ ਅੱਜ ਦਾ ਜੋ ਇਨਸਾਨ ਹੈ ਉਹ ਬੇਜ਼ਬਾਨਾਂ ਨੂੰ ਵੀ ਨਹੀਂ ਬਖਸ਼ ਰਿਹਾ। ਚਲੋ ਕਹਿਣ ਨੂੰ ਤਾਂ ਵੈਸੇ ਨਹੀਂ ਜੀ ਕਰਦਾ, ਇੱਕ ਵੱਡੀ ਜਾਤ ਦਾ ਛੋਟੀ ਜਾਤ ਦੇ ਉੱਪਰ ਇਹ ਮੰਨਦੇ ਆ ਵੀ ਜ਼ੁਲਮ ਕਰਦਾ ਆ, ਪਰ ਆਹ ਤਾਂ ਬਿਲਕੁਲ ਹੀ ਹੱਦ ਹੋ ਗਈ, ਇੱਕ ਬੇਜ਼ਬਾਨੇ ਨੂੰ ਇਸ ਤਰ੍ਹਾਂ ਮਤਲਬ ਰੋਡ ਦੇ ਉੱਪਰ ਖਿੱਚਿਆ।
ਸੋ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਜਾਂ ਉਸ ਏਰੀਏ ਦੇ ਜੋ ਉਸ ਮ ਤਰਨ ਤਾਰਨ ਏਰੀਏ ਦੇ ਵਿੱਚ ਜੋ ਸਰਕਾਰ ਦੇ ਨੁਮਾਇੰਦੇ ਨੇ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਹੰਕਾਰੀ, ਇਸ ਤਰ੍ਹਾਂ ਦੇ ਜਲਾਦ ਬੰਦੇ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਹੋ ਸਕਦਾ ਕੋਈ ਨਾ ਕੋਈ ਉੱਤੇ ਕਾਰਵਾਈ ਹੋ ਗਈ ਹੋਵੇ, ਪਰ ਜੇ ਨਹੀਂ ਹੋਈ, ਸੋ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਦਰਿੰਦੇ ਤੇ ਕੋਈ ਨਾ ਕੋਈ ਸਖਤ ਤੋਂ ਸਖਤ ਧਾਰਾ ਲਾ ਕੇ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਪੱਕਾ ਰਾਏ ਦੇਣਾ ਕਿ ਉਸ ਇਨਸਾਨ ਨੇ, ਉਸ ਦਰਿੰਦੇ ਨੇ ਸਹੀ ਕੀਤਾ। ਸਹੀ ਤਾਂ ਨਹੀਂ, ਪਰ ਤੁਸੀਂ ਵੀ ਜ਼ਰੂਰ ਆਪਣੀ ਰਾਏ ਦਿਓ ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰੋ ਕਿ ਇਸ ਤਰ੍ਹਾਂ ਦੀਆਂ ਬੇਜ਼ਬਾਨਾਂ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਪਰਮਾਤਮਾ ਸਭ ਨੂੰ ਸੁਮੱਤ ਬਖਸ਼ੇ, ਸਦਬੁੱਧੀ ਦੇਵੇ। ਤੇ ਕਿਰਪਾ ਕਰਕੇ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਤੇ ਵੀਡੀਓ ਚ ਮਤਲਬ ਚੰਗੀ ਨਹੀਂ ਆਪਾਂ ਕਹਿ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਸ ਤਰ੍ਹਾਂ ਦੇ ਜੋ ਦਰਿੰਦੇ ਆ ਉਹਨਾਂ ਦਾ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਸਕੇ। ਤੁਸੀਂ ਪੂਰੀ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।